ਮਨਮੁਖ ਮੂਲੋਂ ਭੁੱਲਿਆ ਵਿੱਚ ਲਬ ਲੋਭ ਅਹੰਕਾਰ, ਝਗੜਾ ਕਰਦਿਆਂ ਅਨ ਦਿਨ ਗੁਜ਼ਰੈ। ਹੋ ਰਿਹਾ ਜੀ ਇਹ, ਝਗੜਾ ਕਰਦਿਆਂ ਅਨ ਦਿਨ ਗੁਜ਼ਰੇ, ਸ਼ਬਦ ਨਾ ਕਰੇ ਵਿਚਾਰ। ਤਕਰੀਬਨ ਛੇ ਸੌ ਤਰੇਹਠ ਵਾਰੀ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਵਿਚਾਰ ਕਰਨ ਵਾਸਤੇ ਸਾਨੂੰ ਹੁਕਮ ਕੀਤਾ। ਅਸੀਂ ਵਿਚਾਰ ਨਹੀਂ ਕਰ ਰਹੇ, ਸ਼ਾਇਦ ਅਸੀਂ ਭੁੱਲੇ ਭਟਕੇ ਕਰਮਕਾਂਡਾਂ ਦਾ ਪ੍ਰਚਾਰ ਕਰ ਰਹੇ ਹਾਂ। ਵਿਚਾਰ ਸ਼ਬਦ ਦੀ ਸਿਰਫ ਨੌਲੇਜ ਨਹੀਂ ਹੈ। ਮੈਂ ਹੁਣੇ ਵੀਰਾਂ ਨਾਲ ਗੱਲ ਕਰਦਾ ਸੀ, ਇੰਗਲਿਸ਼ ਦੇ ਵਿੱਚ ਇੱਕ ਆਪਣੇ ਵਾਸਤੇ ਜਾਂ ਆਪਣੇ ਨੇੜ ਤੇ ਜਿਹੜੇ ਸੰਬੰਧੀ ਹਨ ਉਹਨਾਂ ਨਾਲ ਮੈਂ ਸਾਂਝ ਅਕਸਰ ਪਾਉਂਦਾ ਹੁੰਦਾ ਕਿ ਨੌਲੇਜ, ਗਿਆਨ, knowledge is not everything. Knowledge becomes wisdom when you use it. When you use it over and over, that becomes ਸੰਸਕਾਰ, habit. ਆਪਣੇ ਆਪ ਜੇ ਤੁਸੀਂ ਡਰਾਈਵਿੰਗ ਕਰਦੇ ਆ, ਸਾਨੂੰ ਪਤਾ ਰੈੱਡ ਲਾਈਟ ਤੇ ਰੁਕਣਾ ਹੈ, ਤੁਸੀਂ ਰੁਕ ਜਾਂਦੇ ਹੋ, ਵਿਜ਼ਡਮ ਹੈ, ਉਹ ਗੱਲਾਂ ਵੀ ਕਰੀ ਜਾਂਦੇ ਤੁਸੀਂ, ਆਦਤ ਬਣ ਗਈ, ਸੰਸਕਾਰ ਬਣ ਗਏ, ਡਰਾਈਵਿੰਗ ਦੇ ਸਾਰੇ ਰੂਲ ਪਤਾ ਲੱਗ ਗਏ, ਉਸ ਤਰ੍ਹਾਂ ਆਪਣੇ ਆਪ ਚੱਲਿਆ ਜਾਵੇਗਾ। ਸੋ ਮੈਂ ਬਾਰ-ਬਾਰ ਇਸ ਚੀਜ਼ ਤੇ ਆਉਣਾ ਕਿ ਸਮਾਧਾਨ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਕਾਫੀ ਨਹੀਂ ਹੈ। ਮਨ ਕਿਉ ਬੈਰਾਗ ਕਰੇ ਮੇਰਾ ਸਤਿਗੁਰ ਪੂਰਾ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਸਤਿਗੁਰ ਭਾਵੈ ਸੋ ਮਨ ਲੈਣ ਸਹੀ ਕੰਮ ਕਰੇਨ। ਅਸੀਂ ਉਹ ਕੰਮ ਨਹੀਂ ਕਰਦੇ। ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਵੀ ਅਸੀਂ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਇਕੱਤਰ ਹੋਣਾ ਚਾਹੁੰਦੇ ਹਾਂ। ਆਪ ਜੀ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ, ਮੀਡੀਆ ਰਾਹੀਂ ਅਸੀਂ ਦੇਸ਼ ਵਿਦੇਸ਼ ਦੇ ਸੰਗਤਾਂ ਨੂੰ ਇਹ ਮੈਸੇਜ, ਸੁਨੇਹਾ ਗੁਰੂ ਸਾਹਿਬ ਦਾ ਪਹੁੰਚਾਉਣਾ ਚਾਹੁੰਦੇ ਹਾਂ। ਕਿਉਂ ਅਸੀਂ ਸੁੱਖ ਭਾਲਦੇ ਹਾਂ? ਇਹ ਜੋ ਕਸ਼ਮਕਸ਼ ਹੋ ਰਹੀ ਹੈ, ਅਸੀਂ ਸੁੱਖ ਵਿੱਚੋਂ ਲੱਭਣਾ ਹੈ, ਲੇਕਿਨ ਲੱਭਣਾ ਉਹਨਾਂ ਚੋਂ ਨਹੀਂ ਹੈ ਜੋ ਕੁਛ ਹੋ ਰਿਹਾ, ਗੁਰੂ ਸਾਹਿਬ ਦੇ ਬਚਨਾਂ ਚੋਂ ਲੱਭਣਾ ਹੈ। ਕਿਉਂ ਸੁੱਖ ਪਾਵੈ ਭਰਮ ਭੁਲਾਨਿਆ, ਕਿਉਂ ਸੁੱਖ ਪਾਵੈ ਭਰਮ ਭੁਲਾਨਿਆ, ਇੱਕ ਤਿਲ ਭੁੱਲੇ ਬਹੁਰ ਪਛਤਾਨਿਆ। ਇੱਕ ਤਿਲ ਜਿੰਨਾ ਜੇ ਬੰਦਾ ਭੁੱਲ ਜਾਏ ਤਾਂ ਬਹੁਰ ਪਛਤਾਨਿਆ, ਪਛਤਾ ਰਹੇ ਹਾਂ। ਇੱਕ ਤਿਲ ਨਹੀਂ ਭੁੱਲੇ, ਇੱਕ ਤਿਲ ਭੁੱਲੇ ਹਾਂ ਅਸੀਂ, ਅਸੀਂ ਨਾ ਭੁੱਲਾਂਗੇ ਤੇ ਫਿਰ ਸਾਰੀ ਗੱਲ ਦਾ ਸਮਾਧਾਨ ਹੋ ਸਕਦਾ ਹੈ। ਸੋ ਇਸ ਕਰਕੇ ਗੁਰੂ ਸਾਹਿਬ ਦੇ ਬਚਨ ਨੂੰ ਬਾਰ-ਬਾਰ ਮੈਂ ਸਾਂਝਾ ਕਰਨ ਦਾ ਯਤਨ ਕਰ ਰਿਹਾ ਹਾਂ ਤਾਂ ਕਿ ਅਸੀਂ ਆਪਣੀ ਗੱਲ ਨੂੰ ਅੱਗੇ ਤੋਰ ਸਕੀਏ। ਗੁਰੂ ਸਾਹਿਬ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ। ਇਹ ਪ੍ਰਮਾਣ ਸਿਰਫ ਪ੍ਰਮਾਣ ਦੇਣ ਲਈ ਨਹੀਂ ਹੈ, ਪ੍ਰਮਾਣ ਜਿੰਨੇ ਵੀ ਹਨ ਪ੍ਰਮਾਣ ਉਹ ਸਾਡੇ ਵਾਸਤੇ, ਮੇਰੇ ਵਾਸਤੇ, ਉਹਦੇ ਤੇ ਚੱਲਣ ਵਾਸਤੇ ਹਨ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਅਸੀਂ ਚੱਲਣਾ ਹੈ, ਅਸੀਂ ਚੱਲ ਨਹੀਂ ਰਹੇ। ਹੋਏ ਇਕੱਤਰ, ਆਓ ਇਕੱਠੇ ਹੋਈਏ। ਜੇ ਅਸੀਂ ਦਰਦ ਮਹਿਸੂਸ ਕਰਦੇ ਹਾਂ ਕਿ ਕੌਮ ਦੇ ਵਿੱਚ ਦੁਬਿਧਾ ਪਈ ਹੈ, ਤੇ ਫਿਰ ਅਸੀਂ ਉਸ ਦਰਦ ਨੂੰ ਲੈ ਕੇ ਇਹ ਸਰਬੱਤ ਖਾਲਸਾ ਜਥੇਬੰਦੀ ਸਾਰੀ ਦੁਨੀਆ ਦੇ ਸਰਬੱਤ ਖਾਲਸਾ ਦਾ ਮਤਲਬ ਸਾਰੇ ਖਾਲਸਿਆਂ ਦਾ, ਸਾਰੀ ਸਿੱਖ ਕੌਮ ਦਾ ਸਾਂਝਾ ਪਲੇਟਫਾਰਮ ਹੈ, ਜਿਹੜਾ ਕਿ ਨਿਰੰਤਰ ਕੰਮ ਕਰੇਗਾ। ਸਾਡੀਆਂ ਅੰਦਰੂਨੀ ਜਿਹੜੀਆਂ ਪੰਥਕ ਵਿਰੋਧੀ ਤਾਕਤਾਂ ਜਾਂ ਬਾਹਰਲੀਆਂ ਤਾਕਤਾਂ ਲਗਾਤਾਰ ਸਾਨੂੰ ਠੇਡਾ ਮਾਰ ਰਹੀਆਂ, ਨੁਕਸਾਨ ਪਹੁੰਚਾ ਰਹੀਆਂ। ਲੇਕਿਨ ਜੇ ਅਸੀਂ ਸਮੇਂ ਪੰਜ ਸਾਲ ਬਾਅਦ, ਦਸ ਸਾਲ ਬਾਅਦ ਸਰਬੱਤ ਖਾਲਸਾ ਬੁਲਾ ਲੈਂਦੇ ਹਾਂ, ਉਹ ਨਿਰੰਤਰ ਕੰਮ ਨਹੀਂ ਹੋ ਰਿਹਾ। ਸੋ ਇਸ ਕਰਕੇ ਸਾਨੂੰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੇ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਵਿਛਾਉਣੀ ਜਾਂ ਨਾ ਵਿਛਾਉਣੀ, ਇਹ ਸਾਡਾ ਆਪਣਾ ਫੈਸਲਾ ਹੈ। ਅਗਰ ਨਹੀਂ ਵਿਛਾਵਾਂਗੇ, ਅਸੀਂ ਉਹਨੂੰ ਵਿਸਾਰ ਦਿਆਂਗੇ। ਜਿਨੀ ਨਾਮ ਵਿਸਾਰਿਆ ਦੂਜੇ ਕਾਰੇ ਲੱਗ। ਦੂਜਾ ਕਾਰਾ ਕੀ ਆ? ਸਵਾਰਥ, ਹਉਮੈ, ਹੰਕਾਰ, ਹਾਈ ਕੁਰਸੀ, ਹਾਈ ਕੁਰਸੀ। ਜਿਨੀ ਨਾਮ ਵਿਸਾਰਿਆ ਦੂਜੀ ਕਾਰੇ ਲੱਗ, ਦੁਬਿਧਾ ਲਾਗੇ ਪਚ ਮੂਏ, ਅੰਤਰ ਤ੍ਰਿਸ਼ਨਾ ਅਗ, ਗੁਰ ਰਾਖੇ ਸੇ ਉਬਰੇ, ਹੋਰ ਮੁੱਠੀ ਧੰਦੇ ਠੱਗ। ਇਹ ਗੱਲਾਂ ਵਿਚਾਰਨ ਵਾਲੀਆਂ, ਇਹਨਾਂ ਤੇ ਪਹਿਰਾ ਦੇਣ ਵਾਲੀਆਂ। ਕਿਉਂ ਗੁਰੂ ਸਾਹਿਬ ਨੇ ਜੋ ਆਪਣੀ ਰਤ ਪਾ ਕੇ ਸਿੱਖੀ ਦਾ ਮਹਿਲ ਉਸਾਰਿਆ, ਸਾਡੇ ਵਾਸਤੇ ਇਹ ਫਰਜ਼ ਬਣਦਾ ਕਿ ਅਸੀਂ ਉਸ ਦੀ ਸੰਭਾਲ ਕਰਨ ਵਾਸਤੇ ਯਤਨਸ਼ੀਲ ਹੋਈਏ।